ਪੰਜਾਬ ਸਰਕਾਰ ਵੱਲੋਂ ਪੰਜਾਬ ਦੀ ਸਿੱਖਿਆ ਕ੍ਰਾਂਤੀ ਵਿੱਚ ਸਕੂਲ ਆਫ ਐਮੀਨੈਂਸ ਜਿਹੜੇ ਹਨ, ਉਹ ਮੀਲ ਪੱਥਰ ਸਾਬਿਤ ਹੋ ਰਹੇ ਹਨ। ਸਕੂਲ ਆਫ ਐਮੀਨੈਂਸ ਜਿਹੜੇ ਹਨ, ਨਿੱਜੀ ਸਕੂਲਾਂ ਦਾ ਮੁਕਾਬਲਾ ਕਰਦੇ ਹਨ, ਜਿਸ ਵਿੱਚ ਇਨਫਰਾਸਟ੍ਰਕਚਰ ਬਹੁਤ ਹੀ ਵਧੀਆ ਹੈ। ਆਧੁਨਿਕ ਇਕਵਿਪਮੈਂਟਸ ਨਾਲ ਜਿਹੜੀਆਂ ਲੈਸ ਲੈਬਸ ਹਨ, ਸਮਾਰਟ ਕਲਾਸਰੂਮਸ ਹਨ, ਇੰਟਰੈਕਟਿਵ ਪੈਨਲਸ ਹਨ, ਪਲੇਗਰਾਊਂਡਸ ਹਨ।
ਮੇਰੇ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅਤੇ ਉਹਨਾਂ ਦੇ ਹੋਰ ਵਧੇਰੇ ਵਿਕਾਸ ਦੇ ਲਈ ਬਹੁਤ ਸਾਰੇ ਸਾਧਨ ਉਪਲਬਧ ਹਨ।
ਸਾਡੇ ਸਕੂਲ ਵਿੱਚ ਜੋ ਕੰਪਿਊਟਰ ਲੈਬ ਹੈ, ਉਸ ਵਿੱਚ ਕੰਪਿਊਟਰ ਹਨ। ਉਹਨਾਂ ਤੋਂ ਅਸੀਂ ਇੰਟਰਨੈਟ ਰਾਹੀਂ ਕਈ ਤਰ੍ਹਾਂ ਦੇ ਕੁਐਸਚਨ ਜੋ ਸਾਨੂੰ ਨਹੀਂ ਆਉਂਦੇ ਹਨ, ਉਹਨਾਂ ਤੋਂ ਸਰਚ ਕਰਕੇ ਅਸੀਂ ਪੁੱਛ ਸਕਦੇ ਹਾਂ।
ਕਲਚਰਲ ਐਕਟੀਵਿਟੀਜ਼ ਦੇ ਵਿੱਚ ਸਾਡਾ ਸਕੂਲ ਪਹਿਲੀ ਪੋਜੀਸ਼ਨ 'ਤੇ ਆਇਆ ਨੈਸ਼ਨਲ ਲੈਵਲ 'ਤੇ ਅਤੇ ਹੋਰ ਵੀ ਬਹੁਤ ਸਾਰੇ ਵਿਕਾਸ ਕਰ ਰਿਹਾ ਹੈ।
ਜੋ ਸਾਡੇ ਟੀਚਰ ਹਨ, ਉਹ ਸਾਨੂੰ ਕਈ ਤਰ੍ਹਾਂ ਦੀ ਵਧੀਆ ਪੜ੍ਹਾਈ ਦਿੰਦੇ ਹਨ ਅਤੇ ਸਾਨੂੰ ਬਾਹਰਲੇ ਟੂਰ ਵੀ ਦੇ ਕੇ ਜਾਂਦੇ ਹਨ।
ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ ਹੈ, ਉਹਨੂੰ 8ਵੀਂ 9ਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆ ਕਰਨਾ ਬਸ।
ਚਾਹੁੰਦੇ ਆ ਗਾਲੜੀ ਵੱਲ ਨੂੰ?
ਨਹੀਂ, ਪਹਿਲਾਂ ਇੱਧਰ ਜਾਵਾਂ ਚੰਡੀਗੜ੍ਹ, ਚੰਡੀਗੜ੍ਹ ਤੋਂ ਫਿਰ ਗੱਲ ਨਹੀਂ ਤੁਰਾਂਗੇ।
ਗਾਲੜੀ।
ਇਹ ਜ਼ਿਆਦਾ ਜ਼ਿਆਦਾ ਅਫੈਕਟਡ ਏਰੀਆ ਨੇ।
ਫਿਰ ਅਸੀਂ ਨਾ ਬਰਾੜੇ ਵਾਲੀ ਸੜਕ ਤੇ ਚੱਲਾਂਗੇ, ਉਹਦੇ ਵਿੱਚ ਵਿਚਾਲੇ ਤੇ ਜਾ ਕੇ ਅਸੀਂ ਫਿਰ ਗਾਲੜੀ ਵੱਲੋਂ ਮੁੜ ਤੁਸੀਂ ਦੇ ਨਾਲ ਨਾਲ ਅਸੀਂ ਦੇ ਨਾਲ ਨਾਲ ਅਸੀਂ ਗਾਲੜੀ ਠੀਕ ਹੈ ਜੀ।
ਹਾਂਜੀ, ਬਰਾੜੇ ਸੜਕ। ਗੱਲ, ਹਾਂ, ਗੱਲ। ਹਾਂਜੀ, ਤੁਸੀਂ ਨਾਲ। ਹਾਂ, ਬਸ ਬਸ, ਓਕੇ। ਹਾਂ।
ਠੀਕ ਹੈ, ਇਸ ਤਰ੍ਹਾਂ। ਇਹ ਨਾ ਤੁਹਾਨੂੰ ਸਟੈਪ ਅਪ ਵੀ ਕਰ ਦੇਣਗੇ ਤੇ ਉਹ ਦੇਖ। ਇਹ ਨਾ ਤੁਹਾਨੂੰ ਸਟੈਪ ਅਪ ਵੀ ਕਰ ਦੇਣਗੇ ਤੇ ਉਹ ਦੇਖ। ਪੱਕੇ ਵਾਲੇ ਲਾਈਨ ਸਾਰੀ ਕਰ ਦੇਣਗੇ।
ਉਧਰ ਆ ਕੇ ਬਣਾਉਣਾ। ਘੱਟੇ ਨਾਲ ਨਹੀਂ, ਘੱਟਾ ਹੈ ਨਹੀਂ, ਮੀਂਹ ਮੂੰਹ ਪਿਆ ਦਾ ਨਾ।
ਪਾਣੀ ਦੀ ਬੋਤਲ।
ਅੱਜ ਹੜ੍ਹ ਪੀੜਤ ਖੇਤਰਾਂ ਦੇ ਵਿੱਚ ਰਾਹਤ ਦੇਣ ਲਈ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਆਪਣਾ ਹੈਲੀਕਾਪਟਰ ਛੱਡ ਕੇ ਔਰ ਖੁਦ ਕਾਰ ਦੇ ਉੱਤੇ ਚੰਡੀਗੜ੍ਹ ਚਲੇ ਗਏ ਔਰ ਸਾਡੇ ਜਿਹੜੇ ਸਾਡੇ ਪਾਣੀ ਦੇ ਵਿੱਚ ਇਫੈਕਟ ਪਿੰਡ ਸਨ, ਜਿਵੇਂ ਚੰਡੀਗੜ੍ਹ, ਬਾਹਮਣੀ, ਆਪਣੇ ਝਪਕਰਾ, ਨਾਲ ਸਾਂਦੜ ਪਿੰਡ ਹੈ, ਸੋ ਕਾਨਾ ਪਿੰਡ ਹੈ, ਠੱਠੀ ਫਰੀਦਪੁਰ ਦੇ ਵਿੱਚ ਜਿਹੜਾ ਰਾਸ਼ਨ ਹੈ ਉਹ ਹਵਾਈ ਹੈਲੀਕਾਪਟਰ ਦੇ ਰਾਹੀਂ ਲੋਕਾਂ ਨੂੰ ਮੁਹੱਈਆ ਕਰਾਇਆ ਗਿਆ। ਔਰ ਸਰਕਾਰ ਦੀ ਵੱਧ ਤੋਂ ਵੱਧ ਕੋਸ਼ਿਸ਼ ਹੈ ਕਿ ਜਿਹੜੇ ਵੀ ਲੋਕ ਸਾਡੇ ਪਾਣੀ ਦੇ ਵਿੱਚ ਫਸੇ ਆ, ਉਹਨਾਂ ਨੂੰ ਪਾਣੀ ਔਰ ਖਾਣ ਵਾਸਤੇ ਜਿਹੜੀ ਜ਼ਰੂਰੀ ਵਸਤਾਂ ਦੀ ਜਿਹੜੀ ਸਪਲਾਈ ਆ, ਉਹ ਯਕੀਨੀ ਬਣਾਈ ਗਈ ਹੈ ਔਰ ਉਹਨਾਂ ਨੂੰ ਬਕਾਇਦਾ ਕਿਸ਼ਤੀਆਂ ਰਾਹੀਂ ਔਰ ਹਰ ਹੀਲਾ ਵਸੀਲਾ ਵਰਤ ਕੇ ਉਹਨਾਂ ਨੂੰ ਰਾਸ਼ਨ ਜਿਹੜਾ ਉਹ ਪਹੁੰਚਾਇਆ ਗਿਆ।